ਸਤਿ ਸ਼੍ਰੀ ਅਕਾਲ, welcome to my YouTube channel. So ਅੱਜ ਆਪਾਂ ਗੱਲ ਕਰਾਂਗੇ ਕੁਦਰਤ ਬਾਰੇ, ਦਰੱਖਤਾਂ ਬਾਰੇ। ਅਤੇ ਉਸ ਤੋਂ ਪਹਿਲਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਹੋਰ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਅਤੇ ਦੇਖ ਸਕੋ। ਹੁਣ ਆਪਾਂ ਗੱਲ ਕਰਦੇ ਹਾਂ ਵੀ ਕੁਦਰਤ ਬਾਰੇ, ਹੈ ਨਾ। ਜਿਵੇਂ ਕੁਦਰਤ ਦਾ ਆਪਾਂ ਕਹਿ ਦਿੰਦੇ ਹਾਂ, ਕੁਦਰਤ ਦਾ ਇੱਕ ਨਿਯਮ ਆ ਵੀ ਜੇ ਆਪਾਂ ਕੁਦਰਤ ਨਾਲ ਖਿਲਵਾੜ ਕਰਾਂਗੇ ਤਾਂ ਉਹ ਵੀ ਆਪਾਂ ਨੂੰ ਭੁਗਤਣਾ ਪੈਣਾ, ਜੇ ਕੁਦਰਤ ਨਾਲ ਪਿਆਰ ਕਰਾਂਗੇ ਤਾਂ ਉਹਦਾ ਆਪਾਂ ਨੂੰ ਉਹ ਦੁੱਗਣਾ ਜਾਂ ਤਿੱਗਣਾ ਕਰਕੇ ਆਪਾਂ ਨੂੰ ਮੋੜੂਗੀ ਕੁਦਰਤ। ਹੁਣ ਆਹ ਨਾ ਇਹ ਮੇਰਾ ਵੀਡੀਓ ਬਣਾਉਣ ਦਾ ਮਕਸਦ ਉੱਪਰੋਂ ਇਹ ਸੀਗਾ ਵੀ ਆਹ ਜਿੱਥੇ ਆਪਾਂ ਬੈਠਾ, ਮੈਂ ਚੰਡੋਲ 'ਤੇ ਬੈਠਾ, ਇੱਥੇ ਨਾ ਆਹ ਝੂਲੇ ਆ ਇੱਥੇ, ਪਰ ਇਹ ਵੇਖ ਲਓ ਇਹ ਜਗ੍ਹਾ 'ਤੇ ਪਾਰਕ 'ਚ ਦਰੱਖਤ ਕਿੰਨੇ ਆ। ਹੁਣ ਜੇ ਆਪਾਂ ਕਿਤੇ ਜਾਈਏ ਘੁੰਮਣ ਵਾਲੀ ਥਾਂ 'ਤੇ ਵੀ ਦੇਖੀਏ ਨਾ, ਆਹ ਪੱਕਾ ਹੁੰਦਾ ਸਾਰੇ ਪਾਸੇ, ਪੱਕਾ ਸ਼ੈੱਡ ਪਾ ਲਏ, ਉਹ ਪਾ ਲਏ, ਹੈ ਨਾ, ਵੀ ਦਰੱਖਤ ਨਹੀਂ ਹੁੰਦਾ ਕਿਤੇ। ਜੇ ਹੈ ਨਹੀਂ ਤਾਂ ਉਹ ਸਾਹਮਣੇ ਖੇਤ ਦੇਖ ਲਓ ਵੀ ਖੇਤਾਂ 'ਚ ਹੈ ਵੀ ਨਹੀਂ ਦੂਰ ਦੂਰ ਤੱਕ ਜਿੱਥੇ ਖੇਤ ਆ। ਪਰ ਆਪਾਂ ਨੂੰ ਦਰੱਖਤ, ਹੁਣ ਜੇ ਮੈਂ ਪੰਜਾਬ ਨਾਲ ਕੰਪੈਰੀਜ਼ਨ ਕਰਾਂ ਵੀ ਆਪਾਂ ਨੂੰ ਦਰੱਖਤ ਲਾਉਣੇ ਚਾਹੀਦੇ ਆ, ਸਰਕਾਰ ਨੂੰ ਵੀ ਇਹਦੇ 'ਤੇ ਚਾਹੀਦਾ। ਚਲੋ ਆਪਾਂ ਆਪ ਹੀ ਸਾੜੀ ਜਾਂਦੇ ਹਾਂ, ਸਰਕਾਰ ਇਹਦੇ 'ਤੇ ਕਰੇ ਵੀ ਕੀ, ਹੈ ਨਾ। ਸਰਕਾਰਾਂ ਤਾਂ ਦਰੱਖਤ ਲਵਾਉਂਦੀਆਂ ਸੜਕਾਂ ਕਿਨਾਰੇ ਅਤੇ ਜਿਹਦਾ ਸੜਕ ਦੇ ਨਾਲ ਵਾਹਨ ਹੁੰਦਾ ਉਹਨੂੰ ਸਾੜ ਦਿੰਦਾ। ਅਤੇ ਹੁਣ ਆਪਾਂ ਤੁਹਾਨੂੰ ਆਹ ਦਿਖਾਉਂਦੇ ਹਾਂ ਖੇਤ, ਹੈ ਨਾ। ਇਹ ਹੁਣ ਖੇਤ ਦੇਖੋ, ਉਹ ਖੇਤ ਆ ਜਾਂ ਘਰ ਆ ਕੇ ਦਰੱਖਤ। ਇਹ ਤੁਸੀਂ ਦੇਖਿਓ, ਇੱਕ ਚੀਜ਼ ਨੋਟ ਕਰੋ, ਜੇ ਉਹ ਘਰ ਆ ਜਿਹੜੇ ਆ ਖੇਤਾਂ ਵਾਲੀ ਸਾਈਡ ਘਰ ਆ, ਘਰ ਦੇ ਆਲੇ ਦੁਆਲੇ ਕਿੰਨੇ ਦਰੱਖਤ ਹੋਣਗੇ, ਘਰ ਵੀ ਵਿੱਚ ਲੁਕਿਆ ਹੋਊ। ਅਤੇ ਆਪਣੇ ਕੀ ਹੁੰਦਾ, ਜੇ ਘਰ ਦੇ ਮੂਹਰੇ ਵੀ ਦਰੱਖਤ ਖੜ੍ਹਾ ਹੋਵੇ ਉਹਨੂੰ ਵੀ ਪੱਟ ਦਿੰਦੇ ਆ ਵੀ ਅਗਲਾ ਕਹਿੰਦਾ ਘਰ ਨਹੀਂ ਦਿਸਦਾ। ਤਾਂ ਕਰਕੇ ਵੀ ਆਪਾਂ ਨੂੰ ਦਰੱਖਤਾਂ ਦੀ ਅਹਿਮੀਅਤ ਸਮਝਣੀ ਪੈਣੀ ਆ। ਜੇ ਹੁਣ ਸਮਝ ਜਾਂਗੇ ਤਾਂ ਆਪਾਂ ਬਹੁਤ ਵਧੀਆ ਰਹਿ ਜਾਂਗੇ, ਨਹੀਂ ਆਉਣ ਵਾਲੇ ਟਾਈਮ 'ਚ ਹੁਣ ਆਪਾਂ ਦੇਖਿਆ ਹੀ ਆ ਵੀ ਕੀ ਆਪਾਂ ਭੁਗਤੀ ਜਾਂਦੇ ਹਾਂ ਨਤੀਜੇ। ਦਰੱਖਤਾਂ ਦੀ ਕਟਿੰਗ ਹੁੰਦੀ ਆ ਹਰੇਕ ਥਾਂ 'ਤੇ, ਵੱਡੇ ਦਰੱਖਤ, ਹੁਣ ਦਰੱਖਤਾਂ ਦੀ ਖਪਤ ਤਾਂ ਇੱਥੇ ਵੀ ਕਿੰਨੀ ਹੋਣੀ ਆ। ਬਾਹਰਲੇ ਮੁਲਕਾਂ 'ਚ ਘਰ ਵੀ ਲੱਕੜ ਦੇ ਬਣਦੇ ਆ, ਦਰੱਖਤ ਕੱਟ ਕੇ ਬਣਦੇ ਆ, ਪਰ ਉਹ ਅੱਡ ਹੁੰਦੇ ਆ ਦਰੱਖਤ। ਆ ਜਿਹੜੇ ਘਰਾਂ ਆਲੇ ਦੁਆਲੇ ਲਾਉਣੇ, ਸਜਾਵਟੀ ਲਾਉਣੇ, ਇਹ ਅੱਡ ਹੁੰਦੇ ਆ ਨਾ। ਅਤੇ ਆਪਾਂ ਨੂੰ ਇਹ ਚੀਜ਼ ਸਮਝਣੀ ਪੈਣੀ ਆ। ਹੁਣ ਗਰਾਊਂਡ ਦੇਖ ਲਓ ਕਿੰਨਾ ਵਿੱਚ ਦਰੱਖਤ ਵੀ ਹੈ, ਕੀ ਹੈ, ਇਹਨਾਂ ਚੀਜ਼ਾਂ ਨੂੰ ਆਪਾਂ ਨੂੰ ਸਮਝਣਾ ਪੈਣਾ ਵੀ ਜੇ ਆਪਾਂ ਹੁਣ ਪਾਰਕ ਬਣਾਏ ਆ ਨਾ, ਦਰੱਖਤ ਲਾਉਂਦੇ, ਪਰ ਆਪਾਂ ਹਜੇ ਵੀ ਪਾਮ ਪੂਮ ਜਿਹੇ ਲਾ ਕੇ ਸਾਰ ਲੈਂਦੇ ਹਾਂ। ਪਾਮ ਦਾ ਕੋਈ ਇੰਨਾ ਬੈਨੀਫਿਟ ਨਹੀਂ ਜਿੰਨੇ ਕਿ ਆਪਾਂ ਨੂੰ ਵੱਡੇ ਦਰੱਖਤ ਲਾਉਣੇ ਚਾਹੀਦੇ ਆ ਆਪਣੇ ਇੱਥੋਂ ਦੇ ਹਿਸਾਬ ਨਾਲ। ਬਾਕੀ ਆਪਣੇ ਦਾ ਵਾਤਾਵਰਨ ਉਸ ਹਿਸਾਬ ਨਾਲ ਤਾਂ ਹੈ ਬਹੁਤ ਵਧੀਆ। ਇੱਥੇ ਤਾਂ ਦਰੱਖਤਾਂ ਦੀ ਛੋਟਿਆਂ ਦੀ ਪਹਿਲਾਂ ਕੇਅਰ ਬਹੁਤ ਕਰਨੀ ਪੈਂਦੀ ਹੈ, ਹਵਾ ਤੋੜਦੀ ਕੁਛ ਤੋੜ। ਆਪਣੇ ਤਾਂ ਕੋਈ ਹੈ ਹੀ ਨਹੀਂ ਇਹੋ ਜਿਹੀ ਦਿੱਕਤ ਨਹੀਂ, ਇਕੱਲੇ ਪਸ਼ੂਆਂ ਤੋਂ ਬਿਨਾਂ। ਫਿਰ ਆਪਣੇ ਵਾਤਾਵਰਨ ਇਹ ਵੀ ਆਪਣੇ ਤਿੰਨ ਤਿੰਨ ਫਸਲਾਂ ਹੁੰਦੀਆਂ ਇੱਥੇ, ਆ ਇਕੱਲੀ ਇੱਕ ਫਸਲ ਹੁੰਦੀ ਹੈ ਨਾ। ਆਪਣੇ ਕੋਲ ਇੰਨੀ ਵਧੀਆ ਧਰਤੀ ਆ, ਪਰ ਫਰਕ ਕਿੱਥੇ ਹੈ ਵੀ ਆਪਾਂ ਸੰਭਾਲਣਾ ਨਹੀਂ। ਆਪਾਂ ਨੂੰ ਇਹ ਹੈ ਵੀ ਚਲੋ ਆਹ ਧਰਤੀ ਖਰਾਬ ਹੋ ਗਈ, ਦੂਜੀ 'ਤੇ ਜਾ ਵੜਾਂਗੇ, ਦੂਜੀ ਖਰਾਬ, ਤੀਜੀ 'ਤੇ। ਕੀ ਆ ਕੋਈ ਫਿਰ ਇਹ ਉਹ ਨਹੀਂ ਨਾ, ਜ਼ਿੰਦਗੀ ਥੋੜ੍ਹੀ ਆ ਵੀ ਇੱਥੋਂ ਛੱਡਤਾ ਉੱਥੇ ਜਾ ਵੜੇ, ਉੱਥੋਂ ਛੱਡਤਾ, ਇੱਕ ਚੀਜ਼ ਨੂੰ ਖਰਾਬ ਕਰਕੇ। ਹਾਂ, ਧਰਤੀ ਹਰੇਕ 'ਤੇ ਜਾਓ, ਕਮਾਈ ਕਰੋ, ਰਹੋ, ਸਾਰਾ ਕੁਛ ਵਧੀਆ, ਪਰ ਨਾਲ ਨਾਲ ਜਿੱਥੋਂ ਦੇ ਆਪਾਂ ਹੈ, ਆਪਾਂ ਨੂੰ ਉਸ ਧਰਤੀ ਬਾਰੇ ਵੀ ਸੋਚਣਾ ਚਾਹੀਦਾ। ਬਹੁਤ ਲੋਕ ਹੁਣ ਜਿਹੜੇ ਦਰੱਖਤਾਂ ਪ੍ਰਤੀ ਹੁਣ ਜੇ ਮੁਹਿੰਮ ਚੱਲੀ ਆ, ਲੰਗਰ ਲਾਉਂਦਾ ਬੂਟਿਆਂ ਦਾ ਕੋਈ, ਪਰ ਇਹ ਠੀਕ ਆ, ਨਾਲ ਆਪਾਂ ਨੂੰ ਇਹ ਵੀ ਸੋਚਣਾ ਚਾਹੀਦਾ, ਇਹਨਾਂ ਦੀ ਕੇਅਰ ਕਰਨੀ ਚਾਹੀਦੀ ਆ। ਟਾਈਮ ਟਾਈਮ 'ਤੇ ਦੇਖਣਾ ਚਾਹੀਦਾ ਵੀ ਆਪਾਂ ਜੇ 1000 ਬੂਟਾ ਲਾਇਆ, ਉਹਦੇ 'ਚੋਂ ਐਵਰੇਜ ਆਪਾਂ ਨੂੰ 500 ਵੀ ਪੱਲੇ ਪਵੇ, ਵੀ 500 ਵੱਡਾ ਹੋ ਜੇ ਬੂਟਾ, ਤਾਂ ਉਹ ਵੀ ਬਹੁਤ ਆ। ਅਤੇ ਜੇ ਆਪਾਂ ਇਕੱਲਾ ਕਸੂਰਵਾਰ ਇਹਦੇ ਸਰਕਾਰ ਨੂੰ ਆਖਾਂਗੇ, ਇਹਦੇ ਸਰਕਾਰ ਦਾ ਰੋਲ ਕੋਈ ਨਹੀਂ। ਆਪਣੇ ਕੀ ਹੁੰਦਾ ਸੀ ਪਹਿਲਾਂ, ਮੋਟਰਾਂ ਆਲੇ ਦੁਆਲੇ ਲੋਕਾਂ ਦੇ ਥਾਂ ਛੱਡਿਆ ਸੀ, ਲਾਉਂਦੇ ਸੀ ਦਰੱਖਤ। ਹੁਣ ਉਹ ਵੀ ਇਕੱਲੀਆਂ ਮੋਟਰਾਂ ਦੀਂਹਦੀਆਂ ਖੇਤ 'ਚ। ਉਹਨਾਂ ਦਾ ਇੱਕ ਮੋਟਰ ਛੱਡ ਕੇ ਘਰੇ ਆ ਕੇ ਬਹਿ ਜਾਣਾ, ਉੱਥੇ ਕਿਹੜਾ ਬਹਿਣਾ ਦਰੱਖਤ, ਕੀ ਕਰਨਾ ਜੇ ਲਾਇਆ ਹੋਊ ਤਾਂ ਐਵੇਂ ਕੋਈ ਦੋ ਚਾਰ ਆ ਕੇ ਹੀ ਬਹਿਣਗੇ ਰਾਹ ਜਾਂਦੇ। ਆਹ ਤੁਸੀਂ ਆਹ ਚੀਜ਼ ਵੀਡੀਓ 'ਚ ਦੇਖ ਲਓ ਧਿਆਨ ਨਾਲ ਵੀ ਜਮਾਂ ਘਰ ਦੇ ਨਾਲ ਨਾਲ ਕਰਕੇ ਵੀ ਦਰੱਖਤ ਲਾਏ ਵੇ ਆ। ਆਪਣੇ ਹੁਣ ਕੀ ਹੁੰਦਾ, ਕੋਠੀ ਨਾਲ ਆ ਗਿਆ ਕੋਈ, ਕਹਿੰਦਾ ਯਾਰ ਜੜ੍ਹਾਂ ਮਾਰ ਜੂ, ਡੇਗ ਜੂ ਕੋਠੀ, ਉਹ ਕਰ ਦੂ, ਵੀ ਦਰੱਖਤ ਰਹਿਣ ਹੀ ਨਹੀਂ ਦਿੰਦੇ। ਪਹਿਲਾਂ ਤਾਂ ਘਰਾਂ 'ਚ ਇਹੀ ਹੁੰਦੀ ਹੈ ਦਿੱਕਤ ਵੀ ਪੱਤੇ ਸਿੱਟਣਗੇ, ਅਗਲਾ ਪੱਤੇ ਸਿੱਟਣੇ ਆ, ਸਫਾਈ ਕਰਨੀ ਆ। ਦਰੱਖਤਾਂ ਦੇ ਪੱਤਿਆਂ ਦਾ ਤਾਂ ਦੁੱਖ ਹੀ ਕੋਈ ਨਹੀਂ। ਸੋ ਆਪਾਂ ਸਾਰਿਆਂ ਨੂੰ ਰਲ ਮਿਲ ਕੇ ਦਰੱਖਤ ਲਾਉਣੇ ਚਾਹੀਦੇ ਵੱਧ ਤੋਂ ਵੱਧ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।